ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Jail Warden ਦੋ ਹਜ਼ਾਰ ਛੱਬੀ ਦੇ ਜੋ Admit Card ਨੇ, ਉਹ ਆਊਟ ਹੋ ਚੁੱਕੇ ਨੇ। ਜਲਦੀ ਜਲਦੀ ਜਾ ਕੇ ਆਪਣਾ Admit Card ਚੈੱਕ ਕਰੋ ਤੇ ਆਪਣਾ ਪਤਾ ਕਰੋ ਤੁਹਾਡਾ ਪੇਪਰ ਕਿੱਥੇ ਹੋਣ ਜਾ ਰਿਹਾ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਆਪਣਾ Admit Card ਕਿਸ ਤਰ੍ਹਾਂ ਡਾਊਨਲੋਡ ਕਰ ਸਕਦੇ ਹੋ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਲਿੰਕ ਦੇਵਾਂਗਾ, ਉਸ ਲਿੰਕ ਤੇ ਤੁਸੀਂ ਸਿੱਧਾ ਜਾ ਕੇ ਆਪਣਾ Admit Card ਡਾਊਨਲੋਡ ਕਰ ਸਕਦੇ ਹੋ। ਤੇ ਇਸ ਵੀਡੀਓ ਵਿੱਚ ਮੈਂ ਤੁਹਾਨੂੰ Admit Card ਨੂੰ ਡਾਊਨਲੋਡ ਕਰਕੇ ਵੀ ਦਿਖਾਵਾਂਗਾ ਵੀ ਤੁਸੀਂ ਕਿਵੇਂ ਆਪਣਾ Admit Card ਸਿੱਧਾ ਡਾਊਨਲੋਡ ਕਰ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਤਾਂ ਸਭ ਤੋਂ ਪਹਿਲਾਂ Admit Card ਆਪਾਂ ਕਿਸ ਤਰ੍ਹਾਂ ਡਾਊਨਲੋਡ ਕਰ ਸਕਦੇ ਹਾਂ? ਆਪਣਾ ਸੈਂਟਰ ਚੈੱਕ ਕਰਨਾ ਹੈ, ਪੇਪਰ ਕਦੋਂ ਹੋ ਰਿਹਾ। ਪੇਪਰ ਗਿਆਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਕੰਡਕਟ ਕਰਵਾਇਆ ਜਾ ਰਿਹਾ, ਜਿਹਦਾ ਲਿੰਕ ਆ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮੈਂ ਦੇ ਚੁੱਕਿਆ। ਸਭ ਤੋਂ ਪਹਿਲਾਂ ਆਪਾਂ ਲਿੰਕ ਨੂੰ ਉੱਤੇ ਕਲਿੱਕ ਕਰਾਂਗੇ। ਲਿੰਕ ਉੱਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲੇ ਇਹ ਜੋ ਇੰਟਰਫੇਸ ਉਹ ਖੁੱਲ੍ਹ ਜਾਵੇਗਾ। ਇਸ ਤੋਂ ਬਾਅਦ ਆਪਾਂ ਜੋ ਆਪਣਾ ਐਪਲੀਕੇਸ਼ਨ ਨੰਬਰ ਹੈ, ਐਪਲੀਕੇਸ਼ਨ ਨੰਬਰ ਜੋ ਕਿ ਮੈਂ ਪਹਿਲਾਂ ਤੋਂ ਹੀ ਕਾਪੀ ਕਰਕੇ ਰੱਖ ਚੁੱਕਿਆ ਤੇ ਇੱਥੇ ਮੈਂ ਪੇਸਟ ਕਰਾਂਗਾ। ਉਸ ਤੋਂ ਬਾਅਦ ਜੋ ਤੁਹਾਡੀ ਡੇਟ ਆਫ ਬਰਥ ਹੈ, ਜੋ ਤੁਸੀਂ ਪਾਸਵਰਡ ਹੈ, ਇੱਥੇ ਆਪਣਾ ਡੇਟ ਆਫ ਬਰਥ ਆਪਾਂ ਭਰ ਦੇਣੀ ਹੈ, ਜੋ ਕਿ ਮੈਂ ਆਪਣੇ ਇੱਥੇ ਤੁਹਾਨੂੰ ਆਪਣਾ Admit Card ਆ ਜੋ ਡਾਊਨਲੋਡ ਕਰਕੇ ਦਿਖਾ ਰਿਹਾ, ਤਾਂ ਕਿ ਤੁਸੀਂ ਵੀ ਆਸਾਨੀ ਦੇ ਨਾਲ ਆਪਣਾ ਜਿਹੜਾ Admit Card ਆ ਉਹਨੂੰ ਚੈੱਕ ਕਰ ਸਕੋ। ਉਸ ਤੋਂ ਬਾਅਦ ਫਿਲ ਕਰਨ ਤੋਂ ਬਾਅਦ ਆਪਾਂ ਇਸ ਨੂੰ ਸਬਮਿਟ ਕਰਾਂਗੇ। ਸਬਮਿਟ ਕਰਨ ਤੋਂ ਬਾਅਦ ਤੁਹਾਡੇ ਕੋਲ ਇੰਟਰਫੇਸ ਖੁੱਲੇਗਾ, ਜਿਸ ਵਿੱਚ ਆਪਾਂ ਨੂੰ ਦੱਸਿਆ ਕਿ ਰਿਟਨ ਐਗਜ਼ਾਮ ਆ ਉਹ ਗਿਆਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਕੰਡਕਟ ਕਰਵਾਇਆ ਜਾ ਰਿਹਾ। ਉਸ ਤੋਂ ਉੱਪਰ ਥੋੜਾ ਜਿਹਾ ਬਲੂ ਕਲਰ ਦੇ ਵਿੱਚ "Link here to download provisional admit card", ਇਸ ਉੱਤੇ ਆਪਾਂ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਤੁਹਾਡਾ ਜੋ Admit Card ਆ ਉਹ ਤੁਹਾਡੇ ਸਾਹਮਣੇ ਖੁੱਲ੍ਹ ਜਾਵੇਗਾ, ਜਿਸ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਵੀ ਤੁਹਾਡੀ ਕਿਹੜੀ ਸ਼ਿਫਟ ਹੈ, ਪੇਪਰ ਕਿੱਥੇ ਹੋਣ ਜਾ ਰਿਹਾ। ਇਸ ਵਿੱਚ ਜੋ ਇੰਸਟਰਕਸ਼ਨ ਹੋਣਗੀਆਂ, ਕਿਰਪਾ ਕਰਕੇ ਉਹਨੂੰ ਧਿਆਨ ਦੇ ਨਾਲ ਪੜ੍ਹ ਲੈਣਾ। ਇਸ ਦੇ ਵਿੱਚ ਤੁਹਾਨੂੰ ਦੱਸਿਆ ਜਾਂਦਾ ਹੈ ਵੀ ਕਦੋਂ ਤੁਸੀਂ ਪਹੁੰਚਣਾ, ਕਿੰਨਾ ਟਾਈਮ ਪਹਿਲਾਂ ਐਂਟਰੀ ਹੋਵੇਗੀ, ਕਦੋਂ ਤੁਹਾਡਾ ਪੇਪਰ ਖਤਮ ਹੋਵੇਗਾ, ਤੁਸੀਂ ਪੇਪਰ ਦੇ ਵਿੱਚ ਕੀ ਕੀ ਲੈ ਕੇ ਜਾ ਸਕਦੇ ਹੋ, ਪੇਪਰ ਦੇ ਵਿੱਚ ਕੀ ਕੀ ਨਹੀਂ ਲੈ ਕੇ ਜਾ ਸਕਦੇ। ਕਿਰਪਾ ਕਰਕੇ ਇਹਨਾਂ ਹਦਾਇਤਾਂ ਨੂੰ ਧਿਆਨ ਵਿੱਚ ਰੱਖ ਕੇ ਪੜ੍ਹਨਾ ਤਾਂ ਕਿ ਤੁਹਾਨੂੰ ਪੇਪਰ ਦੇਣ ਵੇਲੇ ਕੋਈ ਮੁਸ਼ਕਲ ਨਾ ਆਵੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਦੇ ਦੇਵਾਂਗਾ, ਉਸ ਲਿੰਕ ਤੇ ਜਾ ਕੇ ਤੁਸੀਂ ਆਪਣਾ ਸਿੱਧੇ ਹੀ ਐਡਮਿਟ।